ਗੱਲ ਕਰਦੇ ਹਾਂ ਰਾਜਵੀਰ ਜਵੰਦਾ ਹੁਣਾਂ ਦੀ, ਜਿਨ੍ਹਾਂ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਜ਼ਰ ਨਹੀਂ ਆ ਰਿਹਾ। ਫੋਰਟਿਸ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ। 7 ਦਿਨਾਂ ਤੋਂ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਨੇ। ਜਵੰਦਾ ਦੇ ਸਰੀਰ ਦੇ ਵਿੱਚ ਕੋਈ ਮੂਵਮੈਂਟ ਨਜ਼ਰ ਨਹੀਂ ਆ ਰਹੀ, ਕੋਈ ਹਿਲਜੁਲ ਨਜ਼ਰ ਨਹੀਂ ਆ ਰਹੀ। ਉਹਨਾਂ ਦੇ ਬਾਕੀ ਜਿਹੜੇ ਅੰਗ ਨੇ ਬਾਡੀ ਦੇ, ਉਹਨਾਂ ਤੱਕ ਆਕਸੀਜਨ ਨਹੀਂ ਪਹੁੰਚ ਰਹੀ। 7 ਦਿਨਾਂ ਬਾਅਦ ਵੀ ਫੋਰਟਿਸ ਦੇ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ, ਉਸ ਦੇ ਵਿੱਚ ਇਹੀ ਕਿਹਾ ਗਿਆ ਹੈ ਕਿ ਹਾਲੇ ਕਿਸੇ ਤਰ੍ਹਾਂ ਦੀ ਕੋਈ ਵੀ ਮੂਵਮੈਂਟ ਨਜ਼ਰ ਨਹੀਂ ਹੈ, ਉਹਨਾਂ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਹਾਲਾਂਕਿ ਅਰਦਾਸਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ, ਅਪੀਲ ਕੀਤੀ ਜਾ ਰਹੀ ਹੈ ਸਾਰਿਆਂ ਨੂੰ ਅਰਦਾਸ ਕਰਨ ਦੀ, ਤਾਂ ਜੋ ਜਵੰਦਾ ਜਲਦ ਠੀਕ ਹੋ ਕੇ ਆਪਣੇ ਪਰਿਵਾਰਿਕ ਮੈਂਬਰਾਂ ਦੇ ਵਿਚਕਾਰ ਆ ਜਾਣ। ਉਹਨਾਂ ਦੀ ਪਤਨੀ, ਉਹਨਾਂ ਦੇ ਮਾਤਾ, ਉਹਨਾਂ ਦੇ ਬੱਚੇ ਰਾਜਵੀਰ ਜਵੰਦਾ ਦਾ ਇੰਤਜ਼ਾਰ ਕਰ ਰਹੇ ਨੇ। ਬੱਚਾ ਬੱਚਾ ਰੱਬ ਅੱਗੇ ਅਰਦਾਸ ਕਰ ਰਿਹਾ, ਉਹ ਬੱਚੇ ਆਪਣੇ ਪਿਤਾ ਦੇ ਲਈ ਅਰਦਾਸ ਕਰ ਰਹੇ ਨੇ ਕਿ ਉਹਨਾਂ ਦੇ ਪਿਤਾ ਜਿਹੜੇ ਨੇ ਜਲਦ ਠੀਕ ਹੋ ਕੇ ਆਪਣੇ ਘਰ ਵਾਪਸ ਆ ਜਾਣ। ਫੋਰਟਿਸ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਇਹੀ ਦਾਅਵਾ ਕੀਤਾ ਗਿਆ ਕਿ ਰਾਜਵੀਰ ਜਵੰਦਾ ਹਾਲੇ ਵੀ ਠੀਕ ਨਹੀਂ, ਉਹਨਾਂ ਦੇ ਸਰੀਰ ਦੇ ਵਿੱਚ ਕੋਈ ਮੂਵਮੈਂਟ, ਕੋਈ ਹਿਲਜੁਲ ਨਹੀਂ ਹੋ ਰਹੀ। ਰਾਜਵੀਰ ਜਵੰਦਾ ਜਿਹੜੇ ਕਿ 24 ਘੰਟੇ ਡਾਕਟਰਾਂ ਦੀ ਨਿਗਰਾਨੀ ਹੇਠ ਨੇ, ਉਹਨਾਂ ਦੇ ਲਈ ਹਰ ਕੋਈ ਦੁਆਵਾਂ ਕਰ ਰਿਹਾ ਹੈ। ਸ਼੍ਰੀ ਅੰਬ ਸਾਹਿਬ ਗੁਰਦੁਆਰੇ ਤੋਂ ਦੇਗ ਲੈ ਕੇ ਫੋਰਟਿਸ ਲੈ ਕੇ ਜਾ ਰਹੇ ਨੇ। ਤਾਂ ਜਗਸੀਰ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਜਗਸੀਰ, ਕੀ ਕੋਈ ਜਾਣਕਾਰੀ ਹੈ? ਫੋਰਟਿਸ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ, 7 ਦਿਨ ਹੋ ਚੁੱਕੇ ਨੇ, ਵੈਂਟੀਲੇਟਰ ਤੇ ਨੇ, ਹਾਲੇ ਵੀ ਕੋਈ ਮੂਵਮੈਂਟ ਨਹੀਂ ਹੈ ਸਰੀਰ ਦੇ ਵਿੱਚ।
ਜੀ ਬਿਲਕੁਲ, ਮੈਡੀਕਲ ਬੁਲੇਟਿਨ ਦੇ ਵਿੱਚ ਜਾਰੀ ਕੀਤਾ ਗਿਆ ਡਾਕਟਰ, ਉਸ ਦੇ ਵਿੱਚ ਵੀ ਇਹੀ ਕਿਹਾ ਗਿਆ ਜਿਹੜੀ ਸਥਿਤੀ ਹੈ ਉਹ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਪਰ ਉੱਥੇ ਜੇ ਅਸੀਂ ਗੱਲ ਕਰੀਏ, ਵੱਖ-ਵੱਖ ਕਲਾਕਾਰ ਉਹਨਾਂ ਨੂੰ ਮਿਲ ਕੇ ਆਉਂਦੇ ਨੇ, ਰੇਸ਼ਮ ਸਿੰਘ ਅਨਮੋਲ ਉਹਨਾਂ ਨਾਲ, ਇੰਦਰ ਬਿੱਲਾ ਉਹਨਾਂ ਨਾਲ ਰਹਿੰਦੇ ਨੇ, ਜਾਂ ਹੋਰ ਵੀ ਪੋਲੀਟੀਕਲ ਲੀਡਰ ਮਿਲ ਕੇ ਆਏ, ਜਦੋਂ ਉਹਨਾਂ ਦਾ ਕਹਿਣਾ ਹੈ ਕਿ ਅੱਗੇ ਨੂੰ ਸਿਹਤ ਦੇ ਵਿੱਚ ਸੁਧਾਰ ਹੈ, ਅਰਦਾਸਾਂ ਬੇਨਤੀਆਂ ਕਰੋ ਜਿੰਨੀਆਂ ਹੋ ਸਕਦੀਆਂ ਨੇ, ਅਰਦਾਸਾਂ ਬੇਨਤੀਆਂ ਕਰੋ। ਵੱਧ ਤੋਂ ਵੱਧ ਜਥੇਬੰਦੀਆਂ ਵੀ ਉੱਥੇ ਪਹੁੰਚਦੀਆਂ ਨੇ, ਸਿੱਖ ਜਥੇਬੰਦੀਆਂ ਜਿਹੜੀਆਂ ਉੱਥੇ ਅਰਦਾਸ ਕਰਦੀਆਂ ਨੇ, ਕੋਲ ਖੜ੍ਹ ਕੇ ਅਰਦਾਸ ਕਰਦੀਆਂ ਨੇ ਵੀ ਜਲਦੀ ਤੋਂ ਜਲਦੀ ਜਵੰਦਾ ਠੀਕ ਹੋਣ। ਪਰ ਜਿਹੜਾ ਮੈਡੀਕਲ ਬੁਲੇਟਿਨ ਆ ਉਹ ਕਿਤੇ ਨਾ ਕਿਤੇ ਜਿਹੜੀ ਚਿੰਤਾ ਪ੍ਰਗਟ ਹੁੰਦੀ ਹੈ ਉਹਦੇ ਨਾਲ। ਉੱਥੇ ਡਾਕਟਰਸ ਕਹਿੰਦੇ ਆ ਕਿ ਵੀ ਹਜੇ ਵੀ ਜਿਵੇਂ ਪਹਿਲੇ ਦਿਨ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਸੀ, ਜਿਹੀ ਜਿਹੀ ਕੰਡੀਸ਼ਨ ਉਹਨਾਂ ਦੀ ਉਦੋਂ ਸੀ, ਹੁਣ ਵੀ ਉਹੀ ਜਿਹੀ ਕੰਡੀਸ਼ਨ ਹੋ ਚੁੱਕੀ ਹੈ, ਕਿਉਂਕਿ ਸਰੀਰ ਦੇ ਵਿੱਚ ਪ੍ਰੋਪਰ ਤਰ੍ਹਾਂ ਜਿਹੜੀ ਆਕਸੀਜਨ ਆ ਉਹ ਸਪਲਾਈ ਨਹੀਂ ਹੋ ਪਾ ਰਹੀ। ਸਿਰ ਦੇ ਵਿੱਚ ਜ਼ਿਆਦਾ ਸੱਟ ਲੱਗੀ ਹੈ ਤਾਂ ਨਾੜਾਂ ਬਲੋਕੇਜ ਹੋ ਚੁੱਕੀਆਂ ਨੇ, ਪ੍ਰੋਪਰ ਤਰੀਕੇ ਨਾਲ ਆਕਸੀਜਨ ਜਿਹੜੀ ਸਾਰੀ ਬਾਡੀ ਦੇ ਵਿੱਚ ਨਹੀਂ ਜਾ ਰਹੀ। ਹੱਥਾਂ ਪੈਰਾਂ ਦੀ ਮੂਵਮੈਂਟ ਪਹਿਲਾਂ 1-2 ਦਿਨ ਪਹਿਲਾਂ ਦੇਖਣ ਨੂੰ ਜ਼ਰੂਰ ਮਿਲੀ ਸੀ, ਪਰ ਉਸ ਤੋਂ ਬਾਅਦ ਦੁਬਾਰਾ ਤੋਂ ਉਹੀ ਕੰਡੀਸ਼ਨ ਦੁਬਾਰੇ ਹੋ ਚੁੱਕੀ ਹੈ, ਹੁਣ ਕੋਈ ਮੂਵਮੈਂਟ ਹੈ ਜਿਹੜੀ ਉਹ ਨਜ਼ਰ ਨਹੀਂ ਆਉਂਦੀ। ਹਾਲਾਂਕਿ ਡਾਕਟਰਸ ਕਹਿ ਰਹੇ ਨੇ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਐਕਸਪਰਟ ਡਾਕਟਰਸ ਦੀ ਟੀਮ ਉਹਨਾਂ ਦੇ ਉੱਪਰ ਲੱਗੀ ਹੋਈ ਹੈ, ਪਰ ਫਿਰ ਵੀ ਜਿਹੜੀ ਸਿਚੁਏਸ਼ਨ ਹੈ ਉਹਨਾਂ ਦੀ ਹਜੇ ਕਿਤੇ ਨਾ ਕਿਤੇ ਜਿਹੜੀ ਕ੍ਰਿਟੀਕਲ ਬਣੀ ਹੋਈ ਹੈ, ਕਿਉਂਕਿ ਫ੍ਰੈਕਚਰ ਜ਼ਿਆਦਾ ਨੇ। ਤਾਂ ਟੈਸਟ ਵਗੈਰਾ ਵੀ ਕੀਤੇ ਗਏ ਬੀਤੇ ਦਿਨਾਂ ਦੇ ਵਿੱਚ, ਐਕਸਰੇਜ਼ ਕੀਤੇ ਗਏ, ਉਸ ਦੇ ਬਾਅਦ ਵੀ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਹੈ, ਹਜੇ ਵੀ ਜਿਹੜੀ ਸਿਚੁਏਸ਼ਨ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ।
ਠੀਕ ਹੈ, ਸ਼ੁਕਰੀਆ ਜਗਸੀਰ ਤਮਾਮ ਜਾਣਕਾਰੀ ਦੇ ਲਈ। ਤਾਂ ਹਾਲੇ ਵੀ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਜ਼ਰ ਨਹੀਂ ਆ ਰਿਹਾ, ਸਰੀਰ ਦੇ ਵਿੱਚ ਕੋਈ ਹਿਲਜੁਲ ਨਜ਼ਰ ਨਹੀਂ ਆ ਰਹੀ, ਜਿਸ ਕਰਕੇ ਉਹਨਾਂ ਦੀ ਹਾਲਤ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ।